ਇੱਕ ਜੀ ਕਰਦਾ ਪਾਉਣੀ ਸਿੱਖ ਲਾਂ ਬਾਤ ਹੌਂਕਿਆਂ ਨਾਲ, ਇੱਕ ਜੀ ਕਰਦਾ ਕੱਟਣੀ ਸਿੱਖ ਲਾਂ ਰਾਤ ਹੌਂਕਿਆਂ ਨਾਲ। ਮੈਂ ਜਦ ਦੂਰੀਆਂ ਤੱਕਦੀ ਆਂ, ਵੇ ਸੀਨੇ ਸੌਣ ਜਿਹਾ ਵਰਦਾ ਏ। ਤੈਨੂੰ ਪਿਆਰ ਤਾਂ ਕਰਦੀ ਆਂ, ਵੇ ਦਿਲ ਟੁੱਟਣੋਂ ਡਰਦਾ ਏ। ਤੈਨੂੰ ਪਿਆਰ ਤਾਂ ਕਰਦੀ ਆਂ, ਵੇ ਦਿਲ ਟੁੱਟਣੋਂ ਡਰਦਾ ਏ। ਮੈਂ ਹਾਲ ਵੇਖ ਲਏ ਹੀਰਾਂ ਦੇ। ਚੱਲ ਆਖਰ ਨੂੰ ਜਿੰਦ ਛੱਡ ਦਾਂਗੀ ਮੱਥੇ ਦੀਆਂ ਲੀਕਾਂ ਤੇ, ਔਖੀ ਸੌਖੀ ਕੱਟ ਲਾਂਗੀ ਦਿਨ ਨਾਲ ਉਡੀਕਾਂ ਦੇ। ਚੱਲ ਆਖਰ ਨੂੰ ਜਿੰਦ ਛੱਡ ਦਾਂਗੀ ਮੱਥੇ ਦੀਆਂ ਲੀਕਾਂ ਤੇ, ਔਖੀ ਸੌਖੀ ਕੱਟ ਲਾਂਗੀ ਦਿਨ ਨਾਲ ਉਡੀਕਾਂ ਦੇ। ਹੈਪੀ ਰਾਏਕੋਟੀ ਓਏ, ਵੇ ਉਂਝ ਔਖਾ ਈ ਸਰਦਾ ਏ। ਤੈਨੂੰ ਪਿਆਰ ਤਾਂ ਕਰਦੀ ਆਂ, ਦਿਲ ਟੁੱਟਣੋਂ ਡਰਦਾ ਏ। ਮੈਂ ਤੈਨੂੰ ਪਿਆਰ ਤਾਂ ਕਰਦੀ ਆਂ, ਦਿਲ ਟੁੱਟਣੋਂ ਡਰਦਾ ਏ। ਮੈਂ ਹਾਲ ਵੇਖ ਲਏ ਹੀਰਾਂ ਦੇ, ਸਭ ਧੋਖੇ ਨੇ ਤਕਦੀਰਾਂ ਦੇ। ਤੂੰ ਜਦ ਪੁੱਛਦਾ ਪਿਆਰਾਂ ਲਈ, ਵੇ ਦਿਲ ਹਾਮੀ ਭਰਦਾ ਏ। ਤੈਨੂੰ ਪਿਆਰ ਤਾਂ ਕਰਦੀ ਆਂ, ਦਿਲ ਟੁੱਟਣੋਂ ਡਰਦਾ ਏ। ਵੇ ਤੈਨੂੰ ਪਿਆਰ ਤਾਂ ਕਰਦੀ ਆਂ, ਦਿਲ ਟੁੱਟਣੋਂ ਡਰਦਾ ਏ। ਮੈਂ ਹਾਲ ਵੇਖ ਲਏ ਹੀਰਾਂ ਦੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਵੀਡੀਓ ਗੀਤ ਚੰਗਾ ਲੱਗਿਆ ਤੇ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ। ਸਾਡੀਆਂ ਨਵੀਆਂ ਤੇ ਪੁਰਾਣੀਆਂ ਵੀਡੀਓ ਵੀ ਵੇਖਣ ਲਈ ਸਾਡਾ YouTube, Facebook, Instagram channel ਹੈ ਜਿਹੜਾ Deep Gagan Team, ਇਹਨੂੰ ਲਾਈਕ ਔਰ ਸਬਸਕ੍ਰਾਈਬ ਕਰੋ, ਚੈਨਲ ਨੂੰ ਫੋਲੋ ਕਰੋ। ਆਉਣ ਵਾਲੇ ਕਮਰਸ਼ੀਅਲ ਗੀਤ ਔਰ ਲਾਈਵ ਗੀਤ, ਆਉਣ ਵਾਲੀਆਂ ਨਵੀਆਂ ਵੀਡੀਓਜ਼ ਇਸ ਚੈਨਲ ਤੇ ਤੁਹਾਨੂੰ ਮਿਲਣਗੀਆਂ। ਬਹੁਤ ਬਹੁਤ ਧੰਨਵਾਦ।